ਜੀ, ਕੀ ਨਾਮ ਤੁਹਾਡਾ ਜੀ? ਜਿੱਦਾਂ ਅੱਜ ਇਹ ਵਿਆਹ ਹੋ ਰਿਹਾ, ਪੁਰਾਤਨ ਸਮੇਂ ਦੀ ਯਾਦ ਦਿਵਾਉਂਦਾ ਪਿਆ, ਤੁਸੀਂ ਆਪਦੀ ਲਾਈਫ 'ਚ ਇਹੋ ਜਿਹਾ ਕਦੇ ਵਿਆਹ ਵੇਖਿਆ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਜਤਿੰਦਰ ਡਿੰਪਾ ਤੇ ਮੇਰੀ 47 ਸਾਲ ਦੀ ਭਾਜੀ ਉਮਰ ਹੋ ਚੁੱਕੀ ਤੇ ਮੈਨੂੰ ਯਾਦ ਹੈ ਸੀ ਬਚਪਨ ਦੇ ਵਿੱਚ ਮਤਲਬ ਇਦਾਂ ਦੇ ਵਿਆਹ ਵੇਖਦੇ ਹੁੰਦੇ ਸੀ ਤੇ ਯਕੀਨ ਮੰਨੋ ਵੀ ਮੈਂ ਤੇ ਇਸ ਚੀਜ਼ ਨਾਲ ਬੜਾ ਜ਼ਿਆਦਾ ਡੂੰਘਾਈ ਤੋਂ ਜੁੜਿਆ ਹਾਂ ਜੀ। ਮੈਨੂੰ ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ। ਅੱਜ ਕੱਲ੍ਹ ਦੇ ਵਿਆਹਾਂ ਦੇ ਵਿੱਚ ਤਾਂ ਉਹ ਕੋਈ ਮਜ਼ਾ ਨਹੀਂ। ਤੁਸੀਂ ਟਾਈਮ ਦੇ ਟਾਈਮ ਜਾਂਦੇ ਹੋ, ਟਾਈਮ ਦੇ ਟਾਈਮ ਸ਼ਗਨ ਫੜਾਇਆ ਔਰ ਵਾਪਸ ਆ ਜਾਂਦੇ ਹੋ। ਔਰ ਇਹ ਚੀਜ਼ਾਂ ਜਿਹੜੀਆਂ ਹੁਣ ਬੈਠ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਫਰੋਲਣਾ, ਕੋਈ ਪੁਰਾਣੀਆਂ ਗੱਲਾਂ ਯਾਦ ਕਰਨੀਆਂ, ਇਹ ਚੀਜ਼ਾਂ ਬਹੁਤ ਜ਼ਿਆਦੀਆਂ ਘਟ ਗਈਆਂ। ਔਰ ਸੱਚ ਜਾਣੋ, ਇਸ ਵਿਆਹ ਦੀ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਸੀ, ਇੰਨੀ ਕੁ ਐਕਸਾਈਟਮੈਂਟ ਸੀਗੀ ਸਾਨੂੰ ਵੀ ਅਸੀਂ ਇਹ ਵਿਆਹ ਦੇ ਵਿੱਚ ਕੀ ਕੀ ਕਰਨਾ ਹੈ। ਮੈਂ ਤੇ ਚਾਚਾ ਜੋਗਿੰਦਰ ਸਿੰਘ ਮਾਣਕ, ਸਾਡੀ ਇੱਕ ਬੜੀ ਪੁਰਾਣੀ ਰੀਝ ਸੀ ਔਰ ਇਹ ਸ਼ੌਂਕ ਜਿਹੜੇ ਨੇ ਚਾਚਾ ਜੀ ਮਾਣਕ ਹੀ ਪੁਗਾ ਸਕਦੇ, ਹੋਰ ਕੋਈ ਨਹੀਂ ਪੁਗਾ ਸਕਦਾ। ਔਰ ਉਹਨਾਂ ਨੂੰ ਬੜਾ ਸ਼ੌਂਕ ਸੀ ਤੇ ਸਾਡੀ ਵੀ ਇਹ ਚਾਹਤ ਸੀਗੀ ਵੀ ਅਸੀਂ ਇੱਕ ਇਦਾਂ ਦਾ ਵਿਆਹ ਕਰੀਏ ਔਰ ਸਾਡੀ ਪੀੜ੍ਹੀ ਦਾ ਸਮਝ ਲਓ ਵੀ ਇਹ ਲਾਸਟ ਵਿਆਹ ਹੈ ਤੇ ਅਸੀਂ ਪੂਰਾ ਜ਼ੋਰ ਲਾਇਆ। ਅਸੀਂ ਅੱਜ ਤੋਂ 3-4 ਦਿਨ ਪਹਿਲਾਂ ਦੇ ਅਸੀਂ ਲੱਗੇ ਹੋਏ ਹਾਂ ਔਰ ਇਹ ਸਾਰੀ ਕਲੈਕਸ਼ਨ ਮੰਜਿਆਂ ਦੀ, ਦਰੀਆਂ ਦੀ, ਇਹ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੇਖੋ, ਜੋ ਤੁਹਾਨੂੰ ਇਹ ਚੀਜ਼ ਦਿਸ ਰਹੀ ਹੈ ਨਾ, ਇਹਦੇ ਵਿੱਚ ਸਾਨੂੰ ਕੋਈ ਵੀ ਮੁੱਲ ਨਹੀਂ ਲਿਆਉਣੀ ਪਈ। ਮੰਜੇ ਘਰ ਦੇ, ਦਰੀਆਂ ਸਾਡੀ ਮੰਮੀ ਹੋਰਾਂ ਦੇ ਦਾਜ ਦੀਆਂ ਤੇ ਸਾਨੂੰ ਸਭ ਕੁਝ ਘਰੋਂ ਚੀਜ਼ਾਂ ਮਿਲੀਆਂ ਔਰ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੀ ਇਸ ਜਿਹੜੀ ਮਿਹਨਤ ਨੂੰ ਨਾ ਉਹ ਚਾਰ ਚੰਨ ਲੱਗ ਗਏ ਅੱਜ।
ਭਾਜੀ, ਕੀ ਨਾਮ ਤੁਹਾਡਾ? ਜਿਹੜਾ ਅੱਜ ਤੁਸੀਂ ਵਿਆਹ ਕਰ ਰਹੇ ਹੋ, ਪੁਰਾਤਨ ਸਮੇਂ ਦੀ ਯਾਦ ਦਿਵਾਉਂਦਾ ਹੈ, ਮਨ 'ਚ ਕਿਵੇਂ ਆਇਆ?
ਭਾਜੀ, ਮੇਰਾ ਨਾਮ ਜੋਗਿੰਦਰ ਸਿੰਘ ਮਾਣਕ ਹੈ ਤੇ ਭਾਜੀ ਅਸੀਂ ਨੂਰਪੁਰ ਸੇਠਾਂ ਦਾ ਸਾਡਾ ਕਾਫੀ ਚਿਰ ਦਾ ਇੱਕ ਪੁਰਾਤਨ ਕਲੱਬ ਚੱਲ ਰਿਹਾ ਜੀ 20-25 ਸਾਲ ਤੋਂ, ਤੇ ਅਸੀਂ ਤੀਆਂ ਦਾ ਮੇਲਾ ਲਾਉਂਦੇ ਹੁੰਦੇ ਸੀ ਤੇ ਉਸ ਦਾ ਸੱਭਿਆਚਾਰ ਦਾ ਅਸੀਂ ਉਹਦੇ ਤੌਰ ਤੇ ਜੁੜੇ ਹੋਏ ਸਾਂ ਇਹਦੇ ਨਾਲ। ਬਟ ਇਹ ਜਿਹੜਾ ਵਿਆਹ ਦਾ ਮਸਲਾ ਸੀ, ਇਹ ਇਦਾਂ ਸੀ ਵੀ ਸਾਡੇ ਨਵੇਂ ਜਵਾਕਾਂ ਨੂੰ ਜਿਹੜੀਆਂ ਆਪਾਂ ਮਾਡਰਨ ਪੁਰਾਣੀਆਂ ਕਨਾਤਾਂ ਜਾਂ ਪੁਰਾਣੇ ਲਾਊਡ ਸਪੀਕਰ, ਘੋੜੀਆਂ ਜਾਂ ਕੇਲਿਆਂ ਵਾਲੇ ਗੇਟ, ਇਹਨਾਂ ਸੱਭਿਆਚਾਰ ਦਾ ਜਰਾ ਜਿੰਨਾ ਵੀ ਪੁਰਾਣੇ ਜਵਾਕਾਂ ਨੂੰ ਜਾਂ ਨਵੇਂ ਜਵਾਕਾਂ ਨੂੰ, ਸੌਰੀ, ਨਹੀਂ ਪਤਾ ਸੀਗਾ। ਪੁਰਾਣੇ ਸਿਰਫ ਬੰਦਿਆਂ ਨੂੰ ਪਤਾ ਸੀ ਜਾਂ ਜਿਹੜਾ 30 ਸਾਲ ਪਹਿਲਾਂ ਇਦਾਂ ਦਾ ਮਾਹੌਲ ਹੁੰਦਾ ਸੀ ਜਾਣੀ ਵਿਆਹਾਂ ਦਾ। ਤੇ ਕੋਸ਼ਿਸ਼ ਇਹੀ ਸੀ ਵੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਵੀ ਜਾਣੀ ਪਹਿਲਾਂ ਇਦਾਂ ਦੇ ਵਿਆਹ ਹੁੰਦੇ ਸੀ ਜੀ।
ਇਹ ਸਮਾਨ ਕਿੱਥੋਂ ਲੈ ਕੇ ਆਂਦੇ, ਜਿੱਦੇ ਪਿੱਛੇ ਕਨਾਤਾਂ ਹੈਗੀਆਂ ਜਾਂ ਹੋਰ ਦੂਜਾ ਤੀਜਾ ਸਮਾਨ ਆ?
ਸਮਾਨ ਦੂਸਰਾ ਤਾਂ ਪਰਸਨਲੀ ਸਾਡੀਆਂ ਮਾਵਾਂ ਦਾਦੀਆਂ ਦਾ ਸੰਭਾਲਿਆ ਹੋਇਆ ਸੀ ਤਕਰੀਬਨ ਉਹੀ ਹੈ ਜੀ, ਸਾਡੀਆਂ ਗਾਗਰਾਂ, ਪਰਾਤਾਂ ਜਾਂ ਚਰਖੇ, ਇਹ ਤਾਂ ਸਾਡੇ ਪੁਰਾਣੇ। ਬਾਕੀ ਜੋ ਇਹ ਟੈਂਟ ਵਾਲਾ ਹੈਗਾ ਸਿਸਟਮ, ਇਹ ਜੀ ਸਾਡੇ ਕਲਾਸੀਕਲ ਵਾਲੇ ਭੁਪਿੰਦਰ ਜੀ ਔਰ ਸ਼ਮਸ਼ੇਰ ਜੀ, ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਪੁਰਾਣੇ ਸਮੇਂ ਦੀਆਂ ਹੀ ਕਨਾਤਾਂ ਚਾਹੀਦੀਆਂ ਨੇ, ਵੀ ਇੱਕ ਪੁਰਾਣਾ ਮਾਹੌਲ ਮੈਂ ਕ੍ਰੀਏਟ ਕਰਨਾ ਚਾਹੁੰਦਾ। ਔਰ ਝੰਡੀਆਂ, ਇਹ ਝੰਡੀਆਂ ਵੀ ਖਾਸ ਤਰ੍ਹਾਂ ਉਹਨਾਂ ਆਪਣੇ ਮਜ਼ਦੂਰ ਲਾ ਕੇ ਵੱਖ ਬਣਵਾਈਆਂ। ਉੱਦਾਂ ਮੇਰਾ ਇੱਕ ਭਤੀਜਾ ਹੈਗਾ ਜੀ ਡਿੰਪਲ, ਉਹਨੂੰ ਘੋੜੀਆਂ ਘੂੜੀਆਂ ਦਾ ਸ਼ੌਂਕ ਸੀ, ਉਹਨੇ ਕਿਹਾ ਮੈਂ ਘੋੜੀਆਂ ਜ਼ਰੂਰ ਲਿਆਵਾਂਗਾ। ਇੱਦਾਂ ਭਾਣਜੇ ਨੇ ਊਠ ਲਿਆਂਦਾ। ਤੇ ਸਾਰੀ ਇੱਕ ਟੀਮ, ਮਤਲਬ ਟੀਮ ਵਰਕ ਆ, ਕੋਈ ਇੱਕ ਬੰਦੇ ਦਾ ਕੰਮ ਨਹੀਂ ਗਾ। ਜਿਹਨੂੰ ਵੀ ਜਿਹੜਾ ਕੰਮ ਕਿਹਾ ਉਹਨੇ ਬੜੇ ਪਿਆਰ ਨਾਲ ਨੇਪਰੇ ਚਾੜ੍ਹਿਆ ਔਰ ਵਧੀਆ ਲੱਗਿਆ ਜੀ।
ਕੀ ਨਾਮ ਤੁਹਾਡਾ ਤੇ ਜਿੱਦਾਂ ਹੁਣ ਇਹ ਵਿਆਹ ਹੋ ਰਿਹਾ, ਪੁਰਾਤਨ ਸਮੇਂ ਦੀ ਯਾਦ ਦਿਵਾਉਂਦਾ, ਕੀ ਲੱਗਦਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਇਹ ਪੁਰਾਤਨ ਵਿਆਹ ਜਿਹੜਾ ਹੈ, ਇਸ ਵਿਆਹ ਦੀ ਯਾਦ ਦੇ ਵਿੱਚ ਸਾਨੂੰ ਆਪਣਾ ਸਮਾਂ ਯਾਦ ਆ ਗਿਆ। ਸਾਡੇ ਵੀ ਮਨ ਦੀ ਤਮੰਨਾ ਇਹ ਸੀ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਫਿਰ ਵਿਆਹ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਨਵੀਂ ਜਾਗਰੂਕਤਾ ਆ ਸਕੇ। 1975 ਦੇ ਵਿੱਚ ਵੀ ਮੇਰੀ ਸ਼ਾਦੀ ਇਹੋ ਜਿਹੀਆਂ ਕਨਾਤਾਂ ਦੇ ਵਿੱਚ ਹੀ ਹੋਈ ਸੀ, 5 ਮਾਰਚ 1975। ਔਰ ਅੱਜ ਤੁਹਾਡੇ ਸਾਹਮਣੇ ਆ ਵੀ ਇੰਨੇ ਚਿਰ, ਘੱਟੋ ਘੱਟ 51 ਸਾਲ ਬਾਅਦ ਅੱਜ ਸਾਡੇ ਭਤੀਜੇ ਦੇ ਵਿਆਹ ਦੇ ਵਿੱਚ ਫਿਰ ਉਹ ਟੈਂਟ ਤੇ ਉਹੀ ਹੋਇਆ, ਤਾਂ ਕਿ ਲੋਕ ਖੁੱਲ੍ਹੇ ਖਰਚਿਆਂ ਤੋਂ ਬਚ ਸਕਣ, ਆਪਦੇ ਖੁੱਲ੍ਹੇ ਵਿਹੜਿਆਂ 'ਚ ਪੁਰਾਤਨ ਚੀਜ਼ਾਂ, ਪੁਰਾਤਨ ਸਮੇਂ, ਪੁਰਾਤਨ ਹੀ ਖਾਣੇ ਪਰੋਸੇ ਜਾ ਰਹੇ ਨੇ, ਕਿਉਂਕਿ ਨਵੇਂ ਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਕਸਿੰਗ ਆ ਰਹੀ ਹੈ, ਬਿਮਾਰੀ ਹੈ, ਪੈਲਸਾਂ ਦੇ ਵਿੱਚ ਆਪਾਂ ਨੂੰ ਕੁਛ ਨਹੀਂ ਮਿਲਦਾ। ਇਸ ਕਰਕੇ ਅਸੀਂ ਉਸੇ ਤਰ੍ਹਾਂ ਹੀ ਬਿਲਕੁਲ ਸਾਰਾ ਹੀ ਪੁਰਾਤਨ ਸਮੇਂ ਦੇ ਹਿਸਾਬ ਨਾਲ ਹੀ ਘੋੜੀਆਂ ਲਿਆਂਦੀਆਂ ਨੇ, ਮੰਜਿਆਂ ਦੇ ਉੱਤੇ ਪੁਰਾਣੇ ਸਿਰਹਾਣੇ ਕੱਢੇ, ਪੱਖੀਆਂ, ਉਹੀ ਯਾਦਾਂ ਸਾਡੀਆਂ ਮਾਤਾਵਾਂ ਭੈਣਾਂ ਦੀਆਂ, ਸਾਡੀਆਂ ਧੀਆਂ ਦੀਆਂ ਅਜੇ ਪਈਆਂ ਸਾਡੇ ਕੋਲ, ਸਾਂਭੀਆਂ ਪਈਆਂ ਨੇ। ਚਰਖੇ, ਪਿੱਤਲ ਦੇ ਭਾਂਡੇ ਸਭ ਸਾਡੇ ਘਰ ਵਿੱਚ ਨੇ ਅਜੇ ਤੱਕ, ਔਰ ਅਸੀਂ ਇਹਨੂੰ ਪਹਿਲ ਦੇਣੇ ਆ।
ਕੀ ਲੱਗਦਾ, ਉਹ ਸਮਾਂ ਵਧੀਆ ਸੀ ਕਿ ਆਹ ਸਮਾਂ ਵਧੀਆ?
ਅੱਜ ਦਾ ਸਮਾਂ ਬਹੁਤ ਹੀ ਵਧੀਆ, ਜਿਹੜਾ ਅੱਜ ਅਸੀਂ ਲਾ ਰਹੇ ਹਾਂ ਪੁਰਾਤਨ ਦਾ, ਕਿਉਂਕਿ ਜਿਹੜਾ ਪੁਰਾਤਨ ਸਮਾਂ ਸੀ ਨਾ, ਉਹਨੂੰ ਯਾਦ ਕਰਕੇ ਅੱਜ ਦਾ ਸਮਾਂ ਜਿਹੜਾ ਉਹਦੇ ਅੱਗੇ ਬਹੁਤ ਫਿੱਕਾ ਹੈ। ਸਿਰਫ ਪੁਰਾਤਨ ਸਮਾਂ ਬਹੁਤ ਚੰਗਾ ਸੀ, ਇੱਕ ਦੂਜੇ ਕੋਲ ਬੈਠ ਕੇ ਗੱਲਾਂ ਕਰਦੇ ਸੀ, ਇੱਕ ਦੂਜੇ ਦੇ ਦੁੱਖ ਸੁੱਖ ਸੁਣਦੇ ਸਾਂ, ਇੱਕ ਦੂਜੇ ਦੇ ਪਿਛਲੇ ਦਿਨਾਂ ਦੇ ਵਿੱਚ ਯਾਦਾਂ ਕੀਤੀਆਂ ਹੋਈਆਂ ਗੱਲਾਂ, ਪਾਕਿਸਤਾਨ ਦੀਆਂ ਪੁਰਾਣੀਆਂ ਗੱਲਾਂ ਯਾਦ ਕਰਨੀਆਂ, ਬਜ਼ੁਰਗਾਂ ਇਕੱਠੇ ਹੋਣਾ ਔਰ ਪਹਿਲੋਂ ਮਹੀਨਾ ਮਹੀਨਾ ਪ੍ਰੋਗਰਾਮ ਬਣਾ ਲੈਣਾ ਕਿ ਫਲਾਣੇ ਵਿਆਹ 'ਚ ਇਕੱਠੇ ਹੋਵਾਂਗੇ, ਉੱਥੇ ਉਹਨਾਂ ਨੇ ਆਉਣਾ ਹੈ, ਗੱਲਾਂ ਕਰ। ਅੱਜ ਕੀ, ਸਿਰਫ 2 ਘੰਟੇ ਜਾਂ 3 ਘੰਟੇ, 3 ਘੰਟੇ ਤੋਂ ਵੱਧ ਵਿਆਹ ਨਹੀਂ, ਕਿਸੇ ਦੀ ਸੁਣਦੀ ਨਹੀਂ। ਕਿਤੇ ਡੀਜੇ ਲੱਗਾ ਹੁੰਦਾ, ਕਿਤੇ ਕੋਈ ਸ਼ੋਰ ਪੈ ਰਿਹਾ, ਆਏ ਤੇ 3 ਘੰਟੇ 'ਚ ਵਿਆਹ ਸਮਾਪਤ। ਪਰੰਤੂ ਪੁਰਾਣਾ ਸਮਾਂ ਜਿਹੜਾ, ਮੈਂ ਤਾਂ ਅੱਜ ਵੀ ਕਹਿਣਾ, ਵਾਹਿਗੁਰੂ ਭਲੀਆਂ ਕਰੇ, ਇਹ ਪੁਰਾਣਾ ਸਮਾਂ ਫੇਰ ਆਵੇ, ਤਾਂ ਕਿ ਅਸੀਂ ਵੀ ਵੇਖਦੇ ਰਹੀਏ, ਸਾਡੇ ਬੱਚੇ ਵੀ ਇਹਦਾ ਆਨੰਦ ਮਾਣਦੇ ਰਹਿਣ।